ਪੰਜਾਬ ਸਰਕਾਰ ਨੂੰ ਜਦ ਨਸ਼ਾ ਅੰਮ੍ਰਿਤ ਜੋ ਕਾਰਵਾਈ ਚੱਲ ਰਹੀ ਹੈ ਉਹਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਮਤਲਬ ਅੱਜ ਡੀਐਸਪੀ ਸ਼ਾਹਕੋਟ ਅਮਕਾਰ ਸਿੰਘ ਬਰਾੜ ਉਹਨਾਂ ਦੀ ਸਾਰੀ ਟੀਮ ਔਰ ਹੈਲਥ ਰਿਵਰਮੈਂਟਲੀ ਟੀਮ ਔਰ ਡਰਗ ਇਨਸਪੈਕਟਰ ਔਰ ਤਹਿਸੀਲਦਾਰ ਸ਼ਾਹਕੋਟ ਨੂੰ ਨਾਲ ਲੈ ਕੇ ਜਿਹੜੇ ਗੈਰ ਕਾਨੂੰਨੀ ਰੀਡਕਸ਼ਨ ਸੈਂਟਰ ਜਿਹੜੇ ਸ਼ਾਹਕੋਟ ਦੇ ਵਿੱਚ ਚੱਲ ਰਹੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਗਈ ਚੈਕਿੰਗ ਦੇ ਦੇ ਦਰਮਿਆਨ ਇੱਕ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਜਿਹੜੀ ਢੰਡੋਵਾਲ ਵਿਖੇ ਇੱਕ ਡੀਡਿਕਸ਼ਨ ਸੈਂਟਰ ਜਿਹੜੀ ਹੈ ਉਹ ਗੈਰਕਾਨੂੰਨੀ ਚਲਾ ਰਹੀ ਸੀਗੀ ਉਹਦੇ ਵਿੱਚ 47 ਜਿਹੜੇ ਨੌਜਵਾਨ ਸੀਗੇ ਉਹ ਉਹਨਾਂ ਨੇ ਉੱਥੇ ਕੈਦ ਕਰਕੇ ਰੱਖੇ ਹੋਏ ਸੀਗੇ ਉਹਨਾਂ ਨੂੰ ਆਜ਼ਾਦ ਕਰਵਾਇਆ ਗਿਆ ਔਰ ਇਸ ਤੋਂ ਇਲਾਵਾ ਟਰਨਿੰਗ ਪੁਆਇੰਟ ਨਾਮ ਦੇ ਇੱਕ ਇੱਕ ਸੰਸਥਾ ਜਿਹੜੀ ਹੈਗੀ ਆ ਉਹ ਪਿੰਡ ਬਾਜਵਾ ਕਲਾ ਵਿੱਚ ਚੱਲੇ ਸੀਗੇ ਉਹਦੇ ਵਿੱਚ 26 ਜਿਹੜੇ ਨੌਜਵਾਨ ਸੀਗੇ ਉਹਨਾਂ ਨੂੰ 29 ਨੌਜਵਾਨ ਜਿਹੜੇ ਸੀਗੇ ਉਹ ਗੈਰ ਕਾਨੂੰਨੀ ਉਥੇ ਹਿਰਾਸਤ ਵਿੱਚ ਰੱਖੇ ਹੋਏ ਸੀਗੇ ਇਲਾਜ ਦੇ ਨਾਮ ਥੱਲੇ ਉਹਨਾਂ ਨੂੰ ਫ੍ਰੀ ਕਰਾਇਆ ਗਿਆ ਹੈਗਾ ਇਸ ਤਨਾ 47 uh, 76 ਜਿਹੜੇ ਹੈਗੇ ਆ ਨੌਜਵਾਨਾਂ ਉਹਨਾਂ ਨੂੰ ਅੱਜ ਇਹਨਾਂ ਦੀ ਟੀਮ ਨੇ ਆਜ਼ਾਦ ਕਰਾਇਆ ਹੈਗਾ ਔਰ ਇਹਨਾਂ ਦੇ ਖਿਲਾਫ ਜੋ ਵਕਫਾ ਕਿਧਰਾਵਾਂ ਦੇ ਤਹਿਤ ਅਸੀਂ ਕਾਨੂੰਨੀ ਕਾਰਵਾਈ ਜਿਹੜੇ ਉਹਨਾਂ ਦੇ ਮਾਲਕ ਹੈਗੇ ਆ ਬਿਲਡਿੰਗ ਦੇ ਔਰ ਜਿਹੜੇ ਉਥੇ ਚਲਾ ਰਹੇ ਸੀਗੇ ਸਾਰਾ ਰੈਕਟ ਉਨ੍ਹਾਂ ਦੇ ਖਿਲਾਫ ਅਸੀਂ ਕਰ ਰਹੇ ਹਾਂ ਉਸ ਤੋਂ ਇਲਾਵਾ ਧੂਰਕੋਟ ਮੰਨ ਲੇ ਵੀ ਇੱਕ ਸੈਂਟਰ ਜਿਹੜਾ ਐਡੈਂਟ ਨਾਮ ਦੇ ਨਾਲ ਹੈਗਾ ਉਹਨੂੰ ਵੀ ਚੈੱਕ ਕੀਤਾ ਗਿਆ ਹੈਗਾ ਉਹਦੇ ਵਿੱਚ ਵੀ ਕੁਝ ਜਣੀਆਂ ਹੈਗੀਆਂ ਅ ਗੈਰਕਾਨੂੰਨੀ ਗੱਲ ਸਾਹਮਣੇ ਆਈ ਹੈਗੀ ਹੈ ਉਹਦੇ ਤਹਿਤ ਵੀ ਮਾਨਯੋਗ ਡੀਜੀਪੀ ਡੀਸੀ ਸਾਹਮਣੇ ਲਿਖ ਕੇ ਭੇਜਿਆ ਜਾ ਰਿਹਾ ਹੈ ਸੋ ਇਹ ਜਿਹੜਾ ਸਾਰਾ ਚ ਗੈਰਕਾਨੂੰਨੀ ਡੀਡਿਕਸ਼ਨ ਸੈਂਟਰ ਦੇ ਨਾਮ ਥੱਲੇ ਧੰਦਾ ਚੱਲਿਆ ਸੀਗਾ ਉਹ ਸਾਰਿਆਂ ਨੂੰ ਅਸੀਂ ਜਿਹੜੇ ਨੌਜਵਾਨ ਆ ਇਹਨਾਂ ਨੂੰ ਆਜ਼ਾਦ ਕਰਾਇਆ ਤੇ ਇਹਨਾਂ ਦੇ ਖਿਲਾਫ ਜਿਹੜੇ ਬੰਦੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਗੈਰਕਾਨੂੰਨੀ ਦਿਰਾਸਤ ਵਿੱਚ ਉਹਨਾਂ ਦੇ ਕਲੱਬ 'ਚੋਂ ਬੰਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਜਿਹੜੇ ਲੜਕੇ ਹੈਗੇ ਆ ਉਹਨਾਂ ਸਾਰਿਆਂ ਨੂੰ ਅ ਪਿੰਸ ਵਿੱਚ ਔਰ ਸਿਵਲ ਹਸਪਤਾਲ ਦਿਮਂਦਰ ਵਿਖੇ ਲੈ ਕੇ ਜਾ ਰਹੇ ਆ ਉਹਨਾਂ ਦੀ ਫਰਦਰ ਟ੍ਰੀਟਮੈਂਟ ਵਾਸਤੇ ਥੈਂਕ ਯੂ